ਸ਼ਾਬਾਸ਼। ਪਲਸ ਪੋਲੀਓ, ਦੋ ਬੂੰਦ ਹਰ ਵਾਰ, ਪੋਲੀਓ ਦੀ ਜਿੱਤ ਰਹੇ ਬਰਕਰਾਰ, ਬਰਕਰਾਰ। ਪੋਲੀਓ ਰੋਕੂ ਬੂੰਦਾਂ। ਹਾਂਜੀ।
ਪੋਲੀਓ ਰੋਕੂ ਬੂੰਦਾਂ।
ਪੋਲੀਓ ਰੋਕੂ ਬੂੰਦਾਂ ਛੋਟੇ ਬੱਚਿਆਂ ਨੂੰ। ਵੈਰੀ ਗੁੱਡ, ਬੜੇ ਬੀਬੇ ਬੱਚੇ ਆ। ਹਾ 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 ਹਾ। ਇਹ ਸਾਡੇ ਡਿਪਾਰਟਮੈਂਟ ਦੇ ਆਏ ਆ ਵੀਰ, ਛੋਟੇ ਬੱਚਿਆਂ ਨੂੰ ਪੋਲੀਓ ਰੋਕੂ ਬੂੰਦਾਂ ਪਿਆ ਰਹੇ ਆ। ਬੱਚੇ ਬਹੁਤ ਅੱਛੇ ਹੈ। ਹਾਂ, ਦੋ ਬੂੰਦ ਹਰ ਵਾਰ, ਪੋਲੀਓ ਤੇ ਜਿੱਤ ਰਹੇ ਬਰਕਰਾਰ। ਸ਼ਾਬਾਸ਼ ਬੀਬੇ ਬੱਚੇ। ਟੀਮਾਂ ਆਪਣਾ ਦੂਸਰੇ ਦਿਨ ਦਵਾਈ ਪਿਆ ਰਹੀਆਂ ਵਾ, ਵੀ ਜਿਸ ਤਰ੍ਹਾਂ ਭੱਠਿਆਂ ਤੇ ਬੱਚੇ ਛੋਟੇ ਸਾਰੇ ਨਾ, ਸਾਰਿਆਂ ਦੇ ਕੋਲ ਗਏ ਆ, ਵੇਖਿਆ ਵਾ। ਦੇਖੋ, ਸਾਡੇ ਵੀਰ ਮੁਲਾਜ਼ਮ ਭਰਾ ਬਹੁਤ ਮਿਹਨਤ ਕਰ ਰਹੇ ਆ। ਜਿਸ ਤਰ੍ਹਾਂ ਆਪਾਂ ਆਂਹਦੇ ਨਾ ਹਾਊਸ ਟੂ ਹਾਊਸ, ਆਣ ਭੱਠਿਆਂ ਤੇ ਜਾ ਕੇ ਛੋਟੇ ਛੋਟੇ ਬੱਚਿਆਂ ਨੂੰ ਅੰਦਰ ਵੀ ਦਵਾਈ ਪਿਆ ਰਹੇ ਆ ਸੁਪਰਵਾਈਜ਼ਰ। ਤੇ ਆਹ ਵੇਖੋ ਕਿੱਡੀ ਮਿਹਨਤ ਨਾਲ ਬਹੁਤ ਵਧੀਆ ਢੰਗ ਨਾਲ ਛੋਟੇ ਛੋਟੇ ਬੱਚਿਆਂ ਨੂੰ ਮਲੀਆ ਨੇੜੇ ਤਰਨਤਾਰਨ ਦੇ ਜਿਹੜਾ ਭੱਠਾ ਵਾ ਨਾ, ਉੱਥੇ ਬੂੰਦਾਂ ਪਿਆ ਰਹੇ ਆ। ਸਾਰੇ ਸਾਥ ਵੀ ਤੁਹਾਡਾ, ਸਾਥ ਵੀ ਦੇ ਰਹੇ ਆ। ਤੇ ਆ ਆਪਣਾ ਕੀ ਨਾਂ ਬਾਊ?
ਹਰਪ੍ਰੀਤ।
ਹਰਪ੍ਰੀਤ ਧਰਮ ਕਿਹੜਾ ਆਪਣੀ ਤੁਹਾਡੀ ਭਾਜੀ ਡਿਊਟੀ ਕਿੱਥੇ ਆ? ਸਰ?
ਸਾਹਿਬ ਪਰਮਿੰਦਰ।
ਸਾਹਿਬ ਪਰਮਿੰਦਰ ਸਿੰਘ ਬਹੁਤ ਮਿਹਨਤ ਕਰ ਰਹੇ ਆ।